Chan Mata Gujri Da Suta ਕੰਡਿਆਂ ਦੀ ਸੇਜ ਵਿਛਾਈ। Chan Mata Gujri Da Suta ਕੰਡਿਆਂ ਦੀ ਸੇਜ ਵਿਛਾਈ। ਸੀਨੇ ਨਾਲ ਤੇਗ ਲਾ ਲਈ, ਸੀਨੇ ਨਾਲ ਤੇਗ ਲਾ ਲਈ, ਜਦੋਂ ਯਾਦ ਪੁੱਤਰਾਂ ਦੀ ਆਈ। ਸੀਨੇ ਨਾਲ ਤੇਗ ਲਾ ਲਈ, ਜਦੋਂ ਯਾਦ ਪੁੱਤਰਾਂ ਦੀ ਆਈ। ਅਜੀਤ ਤੇ ਜੁਝਾਰ ਵੱਡੜੇ ਜੋਰਾ, ਵਰ ਤੇ ਫਤਿਹ ਸਿੰਘ ਛੋਟੇ। ਅਜੀਤ ਤੇ ਜੁਝਾਰ ਵੱਡੜੇ ਜੋਰਾ, ਵਰ ਤੇ ਫਤਿਹ ਸਿੰਘ ਛੋਟੇ। ਜੀ ਤਾਰਿਆਂ ਨੇ ਰੋ ਕੇ ਪੁੱਛਿਆ, ਕਿੱਥੇ ਗਏ ਨੇ ਜਿਗਰ ਦੇ ਟੋਟੇ? ਤਾਰਿਆਂ ਨੇ ਰੋ ਕੇ ਪੁੱਛਿਆ, ਕਿੱਥੇ ਗਏ ਨੇ ਜਿਗਰ ਦੇ ਟੋਟੇ? Chan Mata Gujri Da Suta ਕੰਡਿਆਂ ਦੀ ਸੇਜ ਵਿਛਾਈ। ਜੀ Chan Mata Gujri Da Suta ਕੰਡਿਆਂ ਦੀ ਸੇਜ ਵਿਛਾਈ।
ਕੈਸਾ ਉਹ ਸਮਾਂ ਹੋਏਗਾ, ਕੈਸੇ ਉਹ ਦਿਨ ਹੋਣਗੇ ਜਦੋਂ ਸਾਹਿਬ ਕਮਾਲ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਾਛੀਵਾੜੇ ਦੇ ਜੰਗਲਾਂ ਵਿੱਚ ਜਦੋਂ ਜਾਓ, ਚਰਨ ਕਮਲ ਸਾਹਿਬ ਦੀ ਧਰਤੀ ਤੇ ਜਦੋਂ ਜਾਓ, ਉੱਥੇ ਜਾ ਕੇ ਮਹਾਰਾਜ ਦੇ ਚਰਨਾਂ 'ਚ ਬਹਿ ਕੇ ਮਹਿਸੂਸ ਕਰਿਆ ਕਰੋ। ਸਾਧ ਸੰਗਤ ਜੀ, ਕਲਗੀਧਰ ਸੱਚੇ ਪਾਤਸ਼ਾਹ ਪੈਰਾਂ 'ਚ ਜੋੜਾ ਨਹੀਂ, ਕੋਲ ਨੀਲਾ ਘੋੜਾ ਨਹੀਂ, ਹੱਥ ਵਿੱਚ ਬਾਜ ਨਹੀਂ, ਸਿਰ ਤੇ ਤਾਜ ਨਹੀਂ। ਆਪਣੇ ਖਾਲਸੇ ਨੂੰ ਮਹਾਰਾਜ ਨੇ ਕਲਗੀ ਤੋੜਾ ਬਖਸ਼ਿਆ, ਸਰਦਾਰੀ ਬਖਸ਼ੀ। ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੋਂ ਤੁਰਨ ਲੱਗਿਆਂ ਜੋੜਾ ਵੀ ਲਾਹਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਹੁਤ ਵੱਡੇ ਸਾਡੇ ਤੇ ਪਰਉਪਕਾਰ ਨੇ, ਪਰ ਅਸੀਂ ਭੁੱਲਦੇ ਜਾਂਦੇ ਹਾਂ, ਅਸੀਂ ਵਿਸਾਰਦੇ ਜਾਂਦੇ ਹਾਂ। ਸਾਧ ਸੰਗਤ, ਇਸ ਕਰਕੇ ਬੇਨਤੀ ਹਮੇਸ਼ਾ ਸੰਗਤ ਦੇ ਚਰਨਾਂ 'ਚ ਕਰੀਏ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਬਹਿ ਕੇ ਚਰਨ ਕਮਲ ਸਾਹਿਬ ਜਾਓ, ਫਤਿਹਗੜ੍ਹ ਸਾਹਿਬ ਜਾਓ, ਅਨੰਦਪੁਰ ਸਾਹਿਬ ਜਾਓ, ਉੱਥੇ ਕਿਹਾ ਕਰੋ ਵੀ ਕਲਗੀਆਂ ਵਾਲਿਆ ਸਾਡੇ ਵਾਸਤੇ ਇੰਨੇ ਦੁੱਖ ਝੱਲੇ।